ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ ਦਾ ਸੂਟ ਲੈ ਜਾਓ ਜੀ, ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਕੋਈ ਚਾਰ ਸੌ ਮੰਗਦਾ, ਕੋਈ ਪੰਜ ਸੌ ਮੰਗਦਾ, ਸਾਡੇ ਕੋਲ ਆ ਜਾਓ, ਸਿਰਫ ਸੌ ਰੁਪਏ ਦਾ ਸੂਟ ਲੈ ਜਾਓ। ਦੇਖੋ ਜੀ, ਸੌ ਰੁਪਏ ਦਾ ਸੂਟ ਵੀ ਦੇਵਾਂਗੇ ਤੇ ਪੱਚੀ ਰੁਪਏ ਦਾ ਦੁਪੱਟਾ ਵੀ ਦੇਵਾਂਗੇ। ਬਾਜ਼ਾਰ 'ਚ ਸੌ ਰੁਪਏ ਦਾ ਇੱਕ ਦੁਪੱਟਾ, ਇੱਥੇ ਸੌ ਰੁਪਏ ਦੇ ਚਾਰ, ਮਤਲਬ ਪੱਚੀ ਰੁਪਏ ਦਾ ਦੁਪੱਟਾ ਦੇ ਰਹੇ ਜੀ, ਪੱਚੀ ਰੁਪਏ ਦਾ ਦੁਪੱਟਾ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਛੇ ਛੇ ਸੌ ਰੁਪਏ ਦੇ, ਲੈ ਜਾਓ ਢਾਈ ਢਾਈ ਸੌ ਦੇ ਵਿੱਚ। ਦੇਖੋ, ਢਾਈ ਢਾਈ ਸੌ ਦੇ ਵਿੱਚ ਪ੍ਰਿੰਟ ਸੂਟ ਲੈ ਜਾਓ ਜਿੰਨੇ ਮਰਜ਼ੀ।
ਜੀ ਕਢਾਈ ਵਾਲਾ ਸੂਟ ਪਿਓਰ ਮਸਲੀਨ ਦਾ, ਬਾਜ਼ਾਰਾਂ 'ਚ ਪੰਜ ਸੌ ਦਾ ਕੋਈ ਵੇਚਦਾ, ਕੋਈ ਅੱਠ ਸੌ ਦਾ ਵੇਚਦਾ, ਸਾਡਾ ਇੱਕ ਰੇਟ ਆ ਜੀ ਸਾਢੇ ਤਿੰਨ ਸੌ ਰੁਪਏ। ਮਸਲੀਨ ਤੇ ਵੱਡੀ ਆਫਰ ਲਾ ਲੱਗੇ ਆ ਜੀ। ਬਾਜੂ ਬਣੇ ਆ, ਪਹੁੰਚੇ ਬਣੇ ਆ, ਸੂਟ ਦਾ ਡਿਜ਼ਾਈਨ ਚੈੱਕ ਕਰ ਲਓ। ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਰੁਪਏ ਦਾ, ਇੱਥੋਂ ਲੈ ਜਾਓ ਇੱਕ ਹਜ਼ਾਰ ਦੇ ਦੋ।
ਜੀ ਕੋਈ ਇਹਦਾ ਪੰਦਰਾਂ ਸੌ ਨਹੀਂ ਲੈਣਾ, ਕੋਈ ਸਤਾਰਾਂ ਸੌ ਨਹੀਂ ਲੈਣਾ, ਸਿਰਫ ਸਾਢੇ ਸੱਤ ਸੌ ਦਾ ਸੂਟ, ਮਤਲਬ ਪੰਦਰਾਂ ਸੌ ਦੇ ਦੋ ਸੂਟ ਆਪਾਂ ਤੁਹਾਨੂੰ ਦੇ ਦੇਣੇ ਆ।
ਚੱਕੋ ਜੀ ਰਾਮ ਟੈਕਸ ਦਾ ਸੂਟ ਜਿਹੜਾ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦਾ ਮੈਚਿੰਗ ਦਾ ਮਿਲਦਾ, ਚਲੋ ਇੱਕ ਹਜ਼ਾਰ ਰੁਪਏ ਦਾ।
ਲਓ ਜੀ, sale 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 sale, print ਸੂਟਾਂ ਤੇ Matu Shree Dastar Qadian ਲਾਤੀ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰ ਜਾ ਕੇ ਤੁਸੀਂ ਲੈਂਦੇ ਹੋ ਛੇ ਛੇ ਸੌ ਰੁਪਏ ਦੇ, ਲੈ ਜਾਓ ਢਾਈ ਢਾਈ ਸੌ ਦੇ ਵਿੱਚ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਪ੍ਰਿੰਟ, ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਲੈ ਜਾਓ ਢਾਈ ਸੌ ਰੁਪਏ ਦੇ ਵਿੱਚ।
ਚੱਕੋ ਸੌ ਰੁਪਏ ਦੇ ਚਾਰ ਦੁਪੱਟੇ, ਵੱਡੀ ਸੇਲ ਲਾਤੀ ਆ ਜੀ, ਚਾਰ ਦੁਪੱਟੇ ਸੌ ਰੁਪਏ ਦੇ। ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਕਲਰ ਜਿੰਨੇ ਮਰਜ਼ੀ ਲੈ ਲਓ, ਸੌ ਰੁਪਏ ਦੇ ਚਾਰ ਦੁਪੱਟੇ।
ਦੇਖੋ ਜੀ, ਪੱਚੀ ਰੁਪਏ ਦਾ ਦੁਪੱਟਾ ਦੇ ਰਿਹਾ, ਪੱਚੀ ਰੁਪਏ ਦਾ ਦੁਪੱਟਾ, ਓਪਨ ਚੈਲੰਜ। ਬਾਜ਼ਾਰ 'ਚ ਸੌ ਰੁਪਏ ਦਾ ਇੱਕ, ਸਾਡੇ ਕੋਲ ਲੈ ਜਾਓ ਸੌ ਰੁਪਏ ਦੇ ਚਾਰ।
ਦੇਖੋ ਜੀ, ਚੈਲੰਜ ਕਰਕੇ ਕਹਿੰਦੇ ਆ, ਸ਼ੰਕਰ ਪ੍ਰਿੰਟ ਦਾ ਨਾਮ ਲੈ ਕੇ ਕਹਿੰਦੇ ਆ, ਤਗੜਾ ਬ੍ਰਾਂਡ ਆ, ਢਾਈ ਸੌ ਰੁਪਏ ਦਾ ਕੈਂਬਰਿਕ ਦਾ ਸੂਟ, ਡਿਜੀਟਲ ਪ੍ਰਿੰਟ ਜਿਹੜਾ ਬਾਜ਼ਾਰਾਂ ਤੇ ਅੱਠ ਅੱਠ ਸੌ ਦਾ ਸੂਟ ਮਿਲਦਾ, ਇੱਥੋਂ ਅੱਠ ਸੌ ਰੁਪਏ ਦੇ ਦੋ ਲੈ ਜਾਓ। ਹੁਣ ਕਲਰ ਡਿਜ਼ਾਈਨ ਚੈੱਕ ਕਰ ਲਓ, ਟੌਪ ਦਾ ਬ੍ਰਾਂਡ ਆ, ਮੋਹਰਾਂ ਲੱਗੀਆਂ, ਰੇਟ ਲੱਗ ਚੁੱਕੇ ਆ।
ਦੇਖੋ ਜੀ, ਕਢਾਈਆਂ ਕੱਢਿਆ, ਬੜੇ ਸੋਹਣੇ ਸੋਹਣੇ ਰੰਗ ਆ, ਦੁਪੱਟੇ ਨਾਲ ਦੇ ਰਹੇ ਆ, ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ, ਲੈ ਜਾਓ ਢਾਈ ਸੌ ਰੁਪਏ 'ਚ।
ਚੱਕੋ ਜੀ ਕਢਾਈ ਵਾਲਾ ਸੂਟ ਪਿਓਰ ਮਸਲੀਨ ਦਾ, ਬਾਜ਼ਾਰਾਂ 'ਚ ਪੰਜ ਸੌ ਦਾ ਕੋਈ ਵੇਚਦਾ, ਕੋਈ ਅੱਠ ਸੌ ਦਾ ਵੇਚਦਾ, ਸਾਡਾ ਇੱਕ ਰੇਟ ਆ ਜੀ ਸਾਢੇ ਤਿੰਨ ਸੌ ਰੁਪਏ। ਸਾਢੇ ਤਿੰਨ ਸੌ ਰੁਪਏ ਦੀ ਕਾਟਨ ਤੇ ਕਿਸੇ ਨੇ ਕਢਾਈ ਕਰਕੇ ਨਹੀਂ ਦੇਣੀ, ਅਸੀਂ ਸੂਟ ਦੁਪੱਟਾ ਨਾਲ ਲਾ ਲਾ ਕੇ ਦੇਈ ਜਾਂਦੇ ਆ, ਨਾਲ ਲਾ ਲਾ।
ਦੇਖੋ ਜੀ, ਕੋਈ ਮੰਗਦਾ ਬਾਰਾਂ ਸੌ, ਕੋਈ ਮੰਗਦਾ ਤੇਰਾਂ ਸੌ, ਸਾਡਾ ਰੇਟ ਸਿਰਫ ਪੰਜ ਸੌ ਰੁਪਈਆ। ਗਰਮੀ ਲੱਗਣ ਨਹੀਂ ਦੇਣੀ ਆ। ਚੱਕੋ ਜੀ, ਦੇਖੋ ਬਟਨ ਬੁਟਨ ਲੱਗੇ ਆ, ਦੁਪੱਟਾ ਵੀ ਨਾਲ ਦੇ ਰਹੇ ਆ, ਬੋਟਮ ਤਾਂ ਨਾਲ ਦੇਣੀ ਆ, ਇਹ ਵੀ ਤੁਹਾਨੂੰ ਅਸੀਂ ਸਿਰਫ ਪੰਜ ਸੌ ਰੁਪਏ 'ਚ ਦੇ ਦੇਣਾ।
ਚੱਕੋ ਜੀ ਰਾਮ ਟੈਕਸ ਦਾ ਸੂਟ ਜਿਹੜਾ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦਾ ਮੈਚਿੰਗ ਦਾ ਮਿਲਦਾ, ਚਲੋ ਇੱਕ ਹਜ਼ਾਰ ਰੁਪਏ ਦਾ। ਚੱਕੋ ਜੀ ਵੱਡੇ ਵੱਡੇ ਬ੍ਰਾਂਡ ਰਾਮ ਟੈਕਸ ਕਹਿ ਕੇ ਦੇ ਰਹੇ ਆ, ਮੈਚਿੰਗ ਸੂਟ ਦੇ ਰਹੇ ਆ ਇੱਕ ਹਜ਼ਾਰ ਰੁਪਏ ਦਾ।
ਆਹ ਦੇਖੋ ਜੀ, ਕੋਈ ਇਹਦਾ ਪੰਦਰਾਂ ਸੌ ਨਹੀਂ ਲੈਣਾ, ਕੋਈ ਸਤਾਰਾਂ ਸੌ ਨਹੀਂ ਲੈਣਾ, ਸਿਰਫ ਸਾਢੇ ਸੱਤ ਸੌ ਦਾ ਸੂਟ, ਮਤਲਬ ਪੰਦਰਾਂ ਸੌ ਦੇ ਦੋ ਸੂਟ ਆਪਾਂ ਤੁਹਾਨੂੰ ਦੇ ਦੇਣੇ ਆ। ਕਢਾਈਆਂ ਕਢੂਈਆਂ ਕੱਢੀਆਂ ਆ, ਸਾਡੇ ਕੋਲ ਆ ਜਾਓ, ਦੋ ਢਾਈ ਸੌ ਰੁਪਏ ਤੋਂ ਕਾਟਨ ਦੇ ਸੂਟ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਵੈਰਾਈਟੀ ਲੈ ਜਾਓ। ਆ ਦੇਖੋ, ਛੇ ਸੌ ਪੰਜਾਹ ਰੁਪਏ ਦਾ ਸੂਟ, ਦੱਸੋ ਕੋਈ ਦੇ ਸਕਦਾ? ਨਹੀਂ ਦੇ ਹੋਣਾ ਕਿਸੇ ਤੋਂ। ਬੜੇ ਸੋਹਣੇ ਆ, ਦੇਖੋ ਫਲਾਵਰ ਆ, ਦੁਪੱਟਾ ਬੜਾ ਸੋਹਣਾ, ਆ ਗਲੇ ਤੇ ਕੰਮ ਆ, ਘੇਰੇ ਤੇ ਕੰਮ ਆ। ਸੋ ਛੇ ਸੌ, ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇਣੀਆਂ, ਦੇਖੋ।
ਸੌ ਰੁਪਏ ਦਾ ਸੂਟ ਪੰਜ ਮੀਟਰ ਚੱਕੋ ਜੀ, ਡਿਜੀਟਲ ਪ੍ਰਿੰਟ ਦੇ ਨਾਲ ਦੇ ਰਹੇ ਆ, ਨੈਚੁਰਲ ਮਸਲੀਨ ਦਾ ਸੂਟ ਦੇ ਰਹੇ ਆ ਸੌ ਰੁਪਏ ਦਾ।
ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ ਦਾ ਸੂਟ ਲੈ ਜਾਓ ਜੀ, ਸੌ ਰੁਪਏ ਦਾ ਸੂਟ, ਪੰਜ ਮੀਟਰ ਸੂਟ ਦੇਣਾ। ਦੇਖੋ ਜੀ, ਸੌ ਰੁਪਏ ਦਾ ਸੂਟ ਵੀ ਦੇਵਾਂਗੇ ਤੇ ਪੱਚੀ ਰੁਪਏ ਦਾ ਦੁਪੱਟਾ ਵੀ ਦੇਵਾਂਗੇ। ਬਾਜ਼ਾਰ 'ਚ ਸੌ ਰੁਪਏ ਦਾ ਇੱਕ ਦੁਪੱਟਾ, ਇੱਥੇ ਸੌ ਰੁਪਏ ਦੇ ਚਾਰ।
ਢਾਈ ਸੌ ਰੁਪਏ ਦਾ ਸੂਟ, ਦੁਪੱਟਾ ਕਾਟਨ ਦਾ, ਬਾਟਮ ਕਾਟਨ ਦੀ, ਕਮੀਜ਼ ਕਾਟਨ ਦੀ। ਮਸਲੀਨ ਤੇ ਵੱਡੀ ਆਫਰ ਲਾ ਲੱਗੇ ਆ ਜੀ। ਬਾਜੂ ਬਣੇ ਆ, ਪਹੁੰਚੇ ਬਣੇ ਆ, ਸੂਟ ਦਾ ਡਿਜ਼ਾਈਨ ਚੈੱਕ ਕਰ ਲਓ। ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਰੁਪਏ ਦਾ, ਇੱਥੋਂ ਲੈ ਜਾਓ ਇੱਕ ਹਜ਼ਾਰ ਦੇ ਦੋ। ਚਲੋ ਭਾਜੀ, ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਪੂਰੇ ਪੰਜਾਬ ਤੋਂ ਸਭ ਤੋਂ ਵੱਡੀ ਸੇਲ ਲਾਤੀ ਆ। ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ ਬੁਟੀਕ ਵਾਲਾ, ਡਿਜ਼ਾਈਨਿੰਗ ਜਿੰਨੀ ਮਰਜ਼ੀ ਲੈ ਲਓ, ਕਲਰ ਜਿੰਨੇ ਮਰਜ਼ੀ ਲੈ ਲਓ।
ਸੋ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧੇ ਹੀ ਤੁਸੀਂ Matu Shree Dastar ਬੁੱਟੋ ਰੋਡ ਕਾਦੀਆਂ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.